ਫੋਟੋ ਕਰਾ ਲਓ ਭਾਜੀ, ਐਮਐਲਏ ਸਾਹਿਬ।
BSP मैदान में।
ਖੁੱਲੇ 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 ਹੋ ਜਾ।
ਇਹਨੂੰ ਕਹਿ ਦੂਜੇ ਨੂੰ।
ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ! ਅਮਰ ਰਹੇ, ਅਮਰ ਰਹੇ! ਬਾਬਾ ਸਾਹਿਬ ਡਾਕਟਰ ਅੰਬੇਡਕਰ ਅਮਰ ਰਹੇ! ਅਮਰ ਰਹੇ, ਅਮਰ ਰਹੇ! संविधान के सम्मान में,
BSP मैदान में।
संविधान के सम्मान में।
BSP।
देश की नेता कैसी हो?
मायावती कैसी हो?
अमित शाह मुर्दाबाद!
मुर्दाबाद, मुर्दाबाद!
अमित शाह मुर्दाबाद!
मुर्दाबाद, मुर्दाबाद!
भारतीय जनता पार्टी मुर्दाबाद!
मुर्दाबाद, मुर्दाबाद!
शाह मुर्दाबाद!
मुर्दाबाद, मुर्दाबाद!
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
जिंदाबाद, जिंदाबाद!
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
जिंदाबाद!
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
जिंदाबाद, जिंदाबाद!
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ!
जिंदाबाद, जिंदाबाद!
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ!
जिंदाबाद, जिंदाबाद!
बाबा साहब अंबेडकर के सम्मान में,
BSP मैदान में।
बाबा साहब अंबेडकर के सम्मान में,
BSP मैदान में।
अमित शाह माफी मांगो!
माफी मांगो, माफी मांगो!
अमित शाह माफी मांगो!
माफी मांगो, माफी मांगो!
बाबा साहब तेरा दूसरा नाम
कांशी राम, कांशी राम!
बाबा साहब तेरा दूसरा नाम
कांशी राम, कांशी राम!
बहुजन समाज पार्टी जिंदाबाद!
जिंदाबाद, जिंदाबाद!
संविधान के सम्मान में,
BSP मैदान में।
संविधान के सम्मान में।
BSP मैदान।
ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਦੇਸ਼ ਵਿਆਪੀ ਜਨ ਅੰਦੋਲਨ ਬੀਜੇਪੀ ਔਰ ਅਮਿਤ ਸ਼ਾਹ ਦੇ ਖਿਲਾਫ ਜੋ ਸ਼ੁਰੂ ਕੀਤਾ, ਦੇਸ਼ ਦੇ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਮਾਨਯੋਗ ਰਾਸ਼ਟਰਪਤੀ ਜੀ ਨੂੰ ਜ਼ਿਲ੍ਹਾ ਪ੍ਰਸ਼ਾਸਨ ਰਾਹੀਂ ਮੈਮੋਰੰਡਮ ਦਿੱਤੇ ਜਾ ਰਹੇ ਹਨ ਕਿ ਪਿਛਲੇ ਦਿਨੀ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਦੇਸ਼ ਦੇ ਗ੍ਰਹਿ ਮੰਤਰੀ ਨੇ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅਪਮਾਨ ਕੀਤਾ, ਦੇਸ਼ ਦਾ ਗ੍ਰਹਿ ਮੰਤਰੀ ਜਿਹੜਾ ਇਸ ਦੇਸ਼ ਨੂੰ ਚਲਾ ਰਿਹਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬਾਰੇ ਜੋ ਉਹਨਾਂ ਨੇ ਕਿਹਾ, ਕਿਉਂਕਿ ਪਹਿਲਾਂ ਉਹ ਆਪਣੀਆਂ ਗੱਲਾਂ ਕਰਦੇ ਰਹੇ, ਕਿਤੇ ਨਾ ਕਿਤੇ ਉਹਨਾਂ ਦੇ ਮੂੰਹੋਂ ਅੰਦਰਲੀ ਗੱਲ ਬਾਹਰ ਆ ਗਈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿੰਨਾ ਅੰਬੇਡਕਰ ਅੰਬੇਡਕਰ ਤੁਸੀਂ ਕਰਦੇ ਆ, ਜਿੰਨਾ ਰੱਬ ਦਾ ਨਾਂ ਲਿਆ ਹੁੰਦਾ ਤਾਂ ਤੁਹਾਨੂੰ ਸਵਰਗ ਦੀ ਪ੍ਰਾਪਤੀ ਹੋ ਜਾਣੀ ਚਾਹੀਦੀ ਸੀ। ਸਵਰਗ ਦਾ ਅਸੀਂ ਨਹੀਂ ਦੇਖਿਆ, ਨਰਕ ਸਵਰਗ ਅਸੀਂ ਸੁਣਿਆ, ਪਰ ਸਾਡੇ ਬਜ਼ੁਰਗਾਂ ਨੇ ਨਰਕ ਜਿਹੜਾ ਦੇਖਿਆ। ਇਸ ਦੇਸ਼ ਦੇ ਅੰਦਰ ਕਰੋੜਾਂ ਲੋਕ ਨਰਕ ਦੀ ਜ਼ਿੰਦਗੀ ਜੀ ਰਹੇ ਸੀ, ਤਾਂ ਉਸ ਮਹਾਨ ਰਹਿਬਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਹਨਾਂ ਕਰੋੜਾਂ ਲੋਕਾਂ ਨੂੰ ਜੋ ਮਾਨਵਤਾਵਾਦੀ ਹੱਕ ਹਕੂਕ ਦਿੱਤੇ, ਜਿਨ੍ਹਾਂ ਕਰਕੇ ਇਸ ਦੇਸ਼ ਦੇ ਅੰਦਰ ਐਮਐਲਏ, ਐਮਪੀ, ਪੰਚ, ਸਰਪੰਚ, ਨੌਕਰੀਆਂ, ਆਈਏਐਸ, ਆਈਪੀਐਸ ਦੇ ਅੰਦਰ ਲੋਕ ਗਏ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਕਰਕੇ। ਅਸੀਂ ਅਮਿਤ ਸ਼ਾਹ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਡਾ ਰੱਬ ਤਾਂ ਅਸੀਂ ਨਹੀਂ ਦੇਖਿਆ, ਸਵਰਗ ਤਾਂ ਨਹੀਂ ਦੇਖਿਆ, ਸਾਡਾ ਰੱਬ ਬਾਬਾ ਸਾਹਿਬ ਡਾਕਟਰ ਅੰਬੇਡਕਰ ਹੈ, ਜਿਹਨੇ ਸਾਨੂੰ ਸਵਰਗ ਦੀ ਜ਼ਿੰਦਗੀ ਜੀਂਦੇ ਜੀ ਦਿੱਤੀ। ਕਿਉਂਕਿ ਇਹ ਬੀਜੇਪੀ ਦਾ ਏਜੰਡਾ ਸੀਗਾ। ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਲੜਾਈ ਲੜ ਰਹੇ ਸੀ, ਤਾਂ ਉਸ ਸਮੇਂ ਜਿਹੜੇ ਆਰਐਸਐਸ ਦੇ, ਬੀਜੇਪੀ ਦੇ ਲੋਕ ਸੀਗੇ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕਰਦੇ ਸੀ। ਅੱਜ ਕਾਂਗਰਸ ਸਦਨ ਦੇ ਅੰਦਰ ਔਰ ਬਾਹਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬਾਰੇ ਗੱਲਾਂ ਕਰ ਰਹੀ ਹੈ, ਤਾਂ ਉਹਨੂੰ ਵੀ ਪੁੱਛਣਾ ਚਾਹੀਦਾ ਕਿ ਕਾਂਗਰਸ ਦਾ ਚਿਹਰਾ ਅੱਜ ਲੋਕਾਂ ਦੇ ਸਾਹਮਣੇ ਨੰਗਾ ਕਰਨਾ ਚਾਹੀਦਾ ਕਿ ਜਿਹੜੀ ਕਾਂਗਰਸ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕਰਦੀ ਰਹੀ, ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੈਸਰ ਔਰ ਖੁਲਨਾ ਤੋਂ ਜਿੱਤ ਕੇ ਗਏ, ਤਾਂ ਇਸ ਕਾਂਗਰਸ ਨੇ ਉਹ ਇਲਾਕੇ ਪਾਕਿਸਤਾਨ ਨੂੰ ਦਿੱਤੇ ਕਿ ਬਾਬਾ ਸਾਹਿਬ ਪਾਕਿਸਤਾਨ ਅਸੈਂਬਲੀ ਦੇ, ਕਨਸਟੀਟਿਊਸ਼ਨ ਅਸੈਂਬਲੀ ਦੇ ਜਿਹੜੇ ਮੈਂਬਰ ਬਣਨਗੇ। ਇਸ ਕਾਂਗਰਸ ਦੇ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ 1951 ਦੇ ਅੰਦਰ ਪਹਿਲੀ ਕੈਬਨਿਟ ਚੋਂ ਅਸਤੀਫਾ ਦੇਣਾ ਪਿਆ ਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਆਰਟੀਕਲ 304, ਜਿਹਦੇ ਵਿੱਚ ਲਿਖਿਆ ਕਿ ਮੰਡਲ ਕਮਿਸ਼ਨ ਰਿਪੋਰਟ, ਜਿਹੜੇ ਹੋਰ ਹੱਕ ਹਕੂਕ ਹੈ ਉਹ ਮਿਲਣੇ ਚਾਹੀਦੇ ਆ, ਤਾਂ ਕੈਬਨਿਟ ਨੇ ਜਦੋਂ ਮਨਾ ਕਰਤਾ ਤੇ ਬਾਬਾ ਸਾਹਿਬ ਨੂੰ 1951 ਦੇ ਅੰਦਰ ਪਹਿਲੀ ਵਾਰ ਕਾਂਗਰਸ ਦੀ ਜਿਹੜੀ ਗਵਰਨਮੈਂਟ ਸੀ ਉਹਦੇ ਵਿੱਚੋਂ ਰਿਜ਼ਾਈਨ ਕਰਨਾ ਪਿਆ ਲਾਅ ਮਿਨਿਸਟਰੀ ਤੋਂ। ਇਸ ਕਰਕੇ ਅੱਜ ਲੋਕਾਂ ਨੂੰ ਪਛਾਣਨਾ ਹੋਊਗਾ ਕਿ ਜਿਹੜੇ ਲੋਕ ਬਾਬਾ ਸਾਹਿਬ ਨੂੰ ਅੰਗਰੇਜ਼ਾਂ ਦਾ ਪਿੱਠੂ ਦੱਸਦੇ ਰਹੇ, ਜਿਹੜੇ ਲੋਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵਿਰੋਧ ਕਰਦੇ ਰਹੇ, ਜਿਹੜੇ ਸਾਡੇ ਹੱਕ
ਅਮਿਤ ਸ਼ਾਹ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ!
ਕਿ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਜਿਹੜੀ ਗੱਲ ਸੀ, ਉਹਨਾਂ ਦੁਆਰਾ ਅਧਿਕਾਰ ਸੀਗੇ, ਉਹਨਾਂ ਦੁਆਰਾ ਦਿੱਤੇ ਸਾਨੂੰ ਮਾਨ ਸਨਮਾਨ ਸੀਗਾ, ਉਹ ਲੋਕਾਂ ਨੂੰ ਜਦੋਂ ਮਿਲਿਆ ਤਾਂ ਅੱਜ ਉਹੀ ਕਾਂਗਰਸ ਬਾਬਾ ਸਾਹਿਬ ਦੇ ਗੁਣ ਗਾਣ ਲੱਗੀ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਜੋ ਭੈਣ ਕੁਮਾਰੀ ਮਾਇਆਵਤੀ ਜੀ ਦਾ ਅੱਜ ਸਾਨੂੰ ਹੁਕਮ ਸੀਗਾ, ਅੱਜ ਸਾਨੂੰ ਆਦੇਸ਼ ਸੀਗਾ, ਉਹ ਅਸੀਂ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿਹੜੇ ਮੈਮੋਰੰਡਮ ਦੇ ਰਹੇ ਹਾਂ ਔਰ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਵੀ ਪ੍ਰੋਗਰਾਮ ਭੈਣ ਕੁਮਾਰੀ ਮਾਇਆਵਤੀ ਜੀ ਸਟੇਟ ਦੀ ਲੀਡਰਸ਼ਿਪ ਸਾਨੂੰ ਦਊਗੀ, ਉਹਨੂੰ ਇੰਪਲੀਮੈਂਟ ਕਰਾਂਗੇ। ਮੇਰੀ ਇਹੀ ਬੇਨਤੀ ਆ ਕਿ ਕੁਝ ਲੋਕ ਜਿਹੜੇ ਸਮੇਂ-ਸਮੇਂ ਤੇ ਦੂਜੀਆਂ ਪਾਰਟੀਆਂ ਦੇ ਪਿੱਠੂ ਬਣੇ ਰਹਿੰਦੇ ਆ, ਆਪਣੇ ਲੋਕਾਂ ਨੂੰ ਹਰਾਉਣ ਦਾ ਕੰਮ ਕਰਦੇ ਆ, ਉਹਨਾਂ ਤੋਂ ਵੀ ਸਾਨੂੰ ਸੁਚੇਤ ਰਹਿਣਾ ਚਾਹੀਦਾ ਹੈ। ਦੂਜਿਆਂ ਦਾ ਹੱਟ ਠੋਕਾ ਬਣੇ ਹੁੰਦੇ ਆ। ਇਸ ਕਰਕੇ ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਅਮਿਤ ਸ਼ਾਹ ਦੇ ਖਿਲਾਫ ਜਿਹੜਾ ਮੈਮੋਰੰਡਮ ਹੈ ਕਿ ਅਮਿਤ ਸ਼ਾਹ ਨੂੰ ਮਾਫੀ ਮੰਗਣੀ ਚਾਹੀਦੀ ਹੈ, ਭੈਣ ਜੀ ਨੇ ਉਹਨਾਂ ਨੂੰ ਟਾਈਮ ਦਿੱਤਾ ਔਰ ਆਉਣ ਵਾਲੇ ਸਮੇਂ ਦੇ ਅੰਦਰ ਜਿਹੜਾ ਵੀ ਪ੍ਰੋਗਰਾਮ ਭੈਣ ਕੁਮਾਰੀ ਮਾਇਆਵਤੀ ਜੀ ਦੇਣਗੇ, ਉਹਨੂੰ ਅਸੀਂ ਨੇਪਰੇ ਚਾੜਾਂਗੇ। ਅੱਜ ਦੇ ਇਸ ਮੌਕੇ ਤੇ ਸਮੁੱਚੇ ਜ਼ਿਲ੍ਹੇ ਦੇ ਸਤਿਕਾਰਯੋਗ ਸਾਥੀ ਪ੍ਰਵੀਨ ਬੰਗਾ ਜੀ, ਜ਼ਿਲ੍ਹਾ ਪ੍ਰਧਾਨ ਸਾਡੇ ਸਰਬਜੀਤ ਜਾਫਰਪੁਰ ਜੀ, ਵਿਧਾਨ ਸਭਾ ਦੇ ਪ੍ਰਧਾਨ ਸਾਡੇ ਸਰਪੰਚ, ਪੰਚ, ਆਗੂ ਸਾਹਿਬਾਨ ਵੱਡੀ ਗਿਣਤੀ 'ਚ ਭੈਣ ਕੁਮਾਰੀ ਮਾਇਆਵਤੀ ਜੀ ਦੇ ਹੁਕਮ ਦੇ ਅਨੁਸਾਰ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਅਪਮਾਨ ਦੇ ਖਿਲਾਫ, ਅਮਿਤ ਸ਼ਾਹ ਦੇ ਖਿਲਾਫ ਇਕੱਠੇ ਹੋਏ ਆ। ਉਹਨਾਂ ਦਾ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਜਨਤਾ ਪਾਰਟੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ। ਡਾਕਟਰ BR Ambedkar ਜਿੰਦਾਬਾਦ। ਡਾਕਟਰ BR Ambedkar ਜਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਅਮਿਤ ਸ਼ਾਹ ਮੁਰਦਾਬਾਦ।
ਵਿੱਚ ਸ਼ਾਮਿਲ ਹੋਏ ਆ। ਅਸੀਂ ਬੀਜੇਪੀ ਨੂੰ ਆ ਦੱਸਿਆ ਚਾਹੁੰਦੇ ਹਾਂ ਕਿ ਜਿਹੜਾ ਦੇਸ਼ ਹੈ ਕਨਸਟੀਟਿਊਸ਼ਨ ਦੇ ਮੁਤਾਬਿਕ ਚੱਲੂਗਾ, ਆਰਐਸਐਸ ਦੇ ਵਿਧਾਨ ਦੇ ਮੁਤਾਬਿਕ ਨਹੀਂ ਚੱਲੂਗਾ। ਜਿਹੜਾ ਅਮਿਤ ਸ਼ਾਹ ਨੇ ਜਿਹੜੀ ਮਾੜੀ ਸ਼ਬਦਾਵਲੀ ਬਾਬਾ ਸਾਹਿਬ ਅੰਬੇਦਕਰ ਦੇ ਖਿਲਾਫ ਵਰਤੀ ਹੈ, ਉਹਦੇ ਲਈ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ। ਮੇਰਾ ਮੰਨਣਾ ਹੈ ਕਿ ਜਿਹੜੀ ਬੀਜੇਪੀ ਦੀ ਸਰਕਾਰ ਹੈ, ਇਹਨਾਂ ਤੋਂ ਆ ਬਰਦਾਸ਼ਤ ਨਹੀਂ ਹੁੰਦਾ ਕਿ ਕਨਸਟੀਟਿਊਸ਼ਨ ਵਿੱਚ ਬਾਬਾ ਸਾਹਿਬ ਨੇ ਕਿੱਦਾਂ ਸਾਰਿਆਂ ਨੂੰ ਬਰਾਬਰੀ ਦਾ ਦਰਜਾ ਦੇ ਦਿੱਤਾ, ਕਿੱਦਾਂ ਪੜ੍ਹਾਈ ਸਾਰਿਆਂ ਲਈ ਇੱਕ ਬਰਾਬਰ ਕਰ ਦਿੱਤੀ, ਕਿੱਦਾਂ ਆਮ ਲੋਕਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ, ਕਿੱਦਾਂ ਘਰਾਂ ਵਿੱਚ ਨੌਕਰੀਆਂ ਦੇ ਦਿੱਤੀਆਂ। ਆ ਜਿਹੜੀ ਬੀਜੇਪੀ ਦੀ ਸੋਚ ਹੈ, ਆ ਇਹਨਾਂ ਨੇ ਮੁਖੌਟਾ ਤਾਂ ਐ ਪਾਇਆ ਹੋਇਆ ਕਿ ਆ ਮਹਾਤਮਾ ਗਾਂਧੀ ਦੀ ਸੋਚ ਤੇ ਚੱਲਦੇ ਪਏ ਆ, ਬਾਬਾ ਸਾਹਿਬ ਅੰਬੇਦਕਰ ਦੀ ਸੋਚ ਤੇ ਚੱਲਦੇ ਪਏ ਆ। ਜੋ ਪਾਰਲੀਮੈਂਟ ਵਿੱਚ ਹੋਇਆ, ਜੋ ਰਾਜਿਆ ਸਭਾ ਵਿੱਚ ਅਮਿਤ ਸ਼ਾਹ ਨੇ ਕਿਹਾ, ਉੱਥੋਂ ਇਹਨਾਂ ਦਾ ਮੁਖੌਟਾ ਉਤਰ ਗਿਆ। ਅੱਜ ਦੇ ਦਿਨ ਪਤਾ ਲੱਗਦਾ ਪਿਆ ਬੀਜੇਪੀ ਦੀ ਕੀ ਸੋਚ ਹੈ। ਔਰ ਸਭ ਤੋਂ ਮਾੜੀ ਗੱਲ ਆ ਹੈ ਕਿ ਅਗਰ ਇਹਨਾਂ ਦੇ ਹੋਮ ਮਿਨਿਸਟਰ ਨੇ ਕੁਝ ਮਾੜੀ ਗੱਲ ਕਹੀ ਸੀਗੀ, ਉਸ ਤੋਂ ਬਾਅਦ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਮੋਦੀ ਸਾਹਿਬ, ਉਹ ਵੀ ਉਹਦੀ ਗੱਲ ਨੂੰ ਹੀ ਪੂਰਦੇ ਪਏ ਆ ਔਰ ਉਹਨੂੰ ਸਹੀ ਕਰਦੇ ਪਏ ਆ। ਉਹਦੇ ਖਿਲਾਫ ਕਾਂਗਰਸ ਪਾਰਟੀ ਨੇ ਪ੍ਰਦਰਸ਼ਨ ਕੀਤਾ। ਦੇਸ਼ ਵਿੱਚ ਹਰ ਜਗ੍ਹਾ ਪ੍ਰਦਰਸ਼ਨ ਹੁੰਦਾ ਪਿਆ ਔਰ ਮੈਂ ਤੁਹਾਨੂੰ ਲੋਕਾਂ ਨੂੰ ਸਾਰਿਆਂ ਨੂੰ ਵਾਅਦਾ ਕਰਿਆ ਚਾਹੁੰਦਾ, ਕਾਂਗਰਸ ਪਾਰਟੀ ਤੁਹਾਡੇ ਨਾਲ ਵਾਅਦਾ ਕਰਿਆ ਚਾਹੁੰਦੀ ਹੈ ਕਿ ਲੋਕਾਂ ਦੀ ਆਵਾਜ਼ ਚੱਕਣ ਲਈ ਚਾਹੇ ਪਾਰਲੀਮੈਂਟ ਦੀ ਗੱਲ ਹੋਵੇ, ਚਾਹੇ ਸੜਕਾਂ ਦੀ ਗੱਲ ਹੋਵੇ, ਅਸੀਂ ਆਵਾਜ਼ ਆਪਣੀ ਬੁਲੰਦ ਕਰਦੇ ਰਵਾਂਗੇ। ਲੀਗਲੀ ਤੌਰ ਤੇ ਕੋਰਟ ਵਿੱਚ ਵੀ ਕਨਸਟੀਟਿਊਸ਼ਨ ਨੂੰ ਬਚਾਉਣ ਲਈ ਜਿੱਥੇ ਜਾਣ ਦੀ ਲੋੜ ਉੱਥੇ ਵੀ ਜਾਵਾਂਗੇ, ਸੜਕਾਂ ਤੇ ਵੀ ਉਤਰਾਂਗੇ ਤੇ ਪਾਰਲੀਮੈਂਟ ਵਿੱਚ ਵੀ ਆਵਾਜ਼ ਬੁਲੰਦ ਕਰਦੇ ਰਵਾਂਗੇ। ਹਾਂ, ਜਿਹੜੀ ਬੀਜੇਪੀ ਝੂਠੇ ਪਰਚੇ ਕਰਨ ਦੀ ਕੋਸ਼ਿਸ਼ ਕਰਦੀ ਪਈ ਹੈ, ਜਿਹੜਾ ਰਾਹੁਲ ਗਾਂਧੀ ਜੀ ਤੇ ਉਹਨਾਂ ਨੇ ਪਰਚਾ ਕੀਤਾ, ਅੱਦਾਂ ਦੇ ਚਾਹੇ ਪੂਰੇ ਦੇਸ਼ ਵਿੱਚ ਸਮੂਹ ਕਾਂਗਰਸ ਪਾਰਟੀ ਦੇ ਪਰਚੇ ਕਰ ਦੇਣ, ਪਰ ਅਸੀਂ ਦੇਸ਼ ਦੇ ਵਿੱਚ ਜਿਹੜੀਆਂ ਇਹਨਾਂ ਦੀਆਂ ਗਲਤ ਸੋਚਾਂ ਹੈਗੀਆਂ, ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਰਵਾਂਗੇ।